ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਪੰਜਾਬੀ ਕਹਾਣੀ ਲੈ ਕੇ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਸ਼ੁਰੂ ਕਰਦੇ ਹਾਂ ਕਹਾਣੀ। ਮੇਰਾ ਨਾਮ ਗੁਰਮੇਲ ਹੈ। ਮੈਂ ਪਲੱਸ ਟੂ ਤੋਂ ਬਾਅਦ ਜਦੋਂ ਕਾਲਜ ਜਾਣ ਲੱਗਿਆ, ਮੈਂ ਉੱਥੇ ਦੇਖਿਆ ਕਿ ਮੁੰਡਿਆਂ ਦੇ ਬਹੁਤ ਸੋਹਣੇ ਸੋਹਣੇ ਕੱਪੜੇ ਪਾਏ ਹੁੰਦੇ ਸੀ। ਮੈਂ ਆਪਣੀ ਮਾਂ ਨੂੰ ਕਿਹਾ, ਮੰਮੀ ਮੈਨੂੰ ਵੀ ਦੋ ਚਾਰ ਸੂਟ ਵਧੀਆ ਲੈ ਦਿਓ। ਮੰਮੀ ਕਹਿੰਦੀ, ਕੋਈ ਗੱਲ ਨਹੀਂ, ਲੈ ਦੇਵਾਂਗੇ। ਅਸੀਂ ਘਰੋਂ ਵਧੀਆ ਸਰਦੇ ਪੁੱਜਦੇ ਸੀ, ਪਰ ਮੇਰੇ ਡੈਡੀ ਹੱਦੋਂ ਵੱਧ ਕੰਜੂਸ ਸੀ। ਉਹ ਸਾਨੂੰ ਲੀੜੇ ਲੱਤੇ ਨੂੰ ਤਾਂ ਕੱਪੜਾ ਕੱਪੜੇ ਨੂੰ ਬਿਲਕੁਲ ਪੈਸਾ ਨਹੀਂ ਦਿੰਦੇ ਸੀ। ਮੈਂ ਅਤੇ ਮੰਮੀ ਨੇ ਬਹੁਤ ਮਿੰਨਤਾਂ ਕੀਤੀਆਂ, ਪਰ ਡੈਡੀ ਨੇ ਕੋਈ ਪੈਸਾ ਨਾ ਦਿੱਤਾ। ਮੈਂ ਵੀ ਜਿੱਦ ਫੜ ਲਈ ਸੀ ਕਿ ਨਵੇਂ ਕੱਪੜੇ ਲੈ ਕੇ ਹੀ ਆਉਣੇ ਆ। ਮੈਂ ਰਾਤ ਨੂੰ ਰੋਟੀ ਨਾ ਖਾਧੀ। ਡੈਡੀ ਕਹਿਣ ਲੱਗੇ, ਨਾ ਖਾਣ ਦੇ, ਆਪੇ ਸਵੇਰੇ ਖਾ ਲੂਗਾ। ਮੰਮੀ ਡੈਡੀ ਤੋਂ ਡਰਦੀ ਸੀ। ਮੰਮੀ ਵੀ ਚੁੱਪ ਕਰਕੇ ਪੈ ਗਈ। ਅਗਲੀ ਸਵੇਰ ਮੰਮੀ ਨੇ ਨਾਨੀ ਨੂੰ ਫੋਨ ਕਰ ਦਿੱਤਾ। ਮੇਰੀ ਨਾਨੀ ਚਾਰ ਕੁ ਵਜੇ ਨੂੰ ਸਾਡੇ ਪਿੰਡ ਆ ਗਈ। ਮੰਮੀ ਨੇ ਮੈਨੂੰ ਨਾਨੀ ਕੋਲ ਬਿਠਾਇਆ ਅਤੇ ਸਾਰੀ ਗੱਲ ਦੱਸੀ। ਨਾਨੀ ਕਹਿਣ ਲੱਗੀ, ਕੋਈ ਗੱਲ ਨਹੀਂ, ਇਹਦੇ ਵਿੱਚ ਰੋਟੀ ਛੱਡਣ ਵਾਲੀ ਕਿਹੜੀ ਗੱਲ ਹੈ ਪੁੱਤ, ਤੂੰ ਕੱਲ੍ਹ ਨੂੰ ਮੇਰੇ ਨਾਲ ਚੱਲ, ਮੈਂ ਦਵਾ ਦੂੰਗੀ ਜਿੰਨੇ ਸੂਟ ਕਹੇਂਗਾ। ਮੇਰੀ ਨਾਨੀ ਕੋਲ ਖੁੱਲ੍ਹੇ ਪੈਸੇ ਹੁੰਦੇ ਸੀ, ਕਿਉਂਕਿ ਮੇਰਾ ਨਾਨਾ ਫੌਜ ਵਿੱਚੋਂ ਰਿਟਾਇਰ ਹੋਇਆ ਸੀ। ਨਾਨੀ ਦੀ ਮੌਤ ਤੋਂ ਬਾਅਦ ਸਾਰੀ ਪੈਨਸ਼ਨ ਨਾਨੀ ਨੂੰ ਹੀ ਮਿਲਦੀ ਸੀ। ਮੈਂ ਬਹੁਤ ਖੁਸ਼ ਹੋਇਆ। ਅਗਲੇ ਦਿਨ ਮੈਂ ਨਾਨੀ ਦੇ ਨਾਲ ਨਾਨਕੇ ਪਿੰਡ ਚਲਾ ਗਿਆ। ਮੇਰੇ ਨਾਨਕੇ ਮੇਰਾ ਬੜਾ ਮੋਹ ਕਰਦੇ ਸੀ। ਸਾਰੇ ਵੇਖ ਕੇ ਬਹੁਤ ਖੁਸ਼ ਹੋਏ। ਮੈਂ ਜਦੋਂ ਵੀ ਨਾਨਕੇ ਘਰ ਜਾਂਦਾ ਸੀ ਤਾਂ ਮਾਮਾ ਮਾਮੀ ਮੈਨੂੰ ਹਫ਼ਤਾ ਹਫ਼ਤਾ ਆਉਣ ਨਹੀਂ ਦਿੰਦੇ ਸੀ। ਮੈਨੂੰ ਗਏ ਨੂੰ ਦੋ ਦਿਨ ਹੋਏ ਸੀ ਕਿ ਮਾਮੇ ਕੇ ਪਿੰਡੋਂ ਹਜ਼ੂਰ ਸਾਹਿਬ ਨੂੰ ਇੱਕ ਟਰੱਕ ਜਾਣਾ ਸੀ। ਮਾਮੀ ਕਹਿਣ ਲੱਗੀ, ਪੁੱਤ ਤੂੰ ਮੱਝਾਂ ਦੀਆਂ ਧਾਰਾਂ ਕੱਢ ਲੈਂਦਾ ਏ ਅਤੇ ਦਸ ਕੁ ਦਿਨ ਇੱਥੇ ਰਹਿ ਜਾਵੇਂ ਤਾਂ ਮੈਂ ਹਜ਼ੂਰ ਸਾਹਿਬ ਜਾ ਆਊਂਗੀ। ਮੈਂ ਕਿਹਾ, ਮਾਮੀ ਤੁਸੀਂ ਚਲੇ ਜਾਓ। ਮੈਂ ਮਾਮੀ ਦੀ ਗੱਲ ਨਹੀਂ ਮੋੜਦਾ ਹੁੰਦਾ ਸੀ। ਮਾਮਾ ਮਾਮੀ ਹਜ਼ੂਰ ਸਾਹਿਬ ਚਲੇ ਗਏ। ਮਾਮੇ ਦਾ ਮੁੰਡਾ ਜੋ ਫੌਜ ਵਿੱਚ ਵਿੱਚ ਸੀ ਅਤੇ ਉਹ ਛੁੱਟੀ ਕੱਟਣ ਆਇਆ ਸੀ, ਉਹਦੇ ਚਾਰ ਕੁ ਦਿਨ ਹੀ ਰਹਿ ਗਏ ਸੀ। ਮਾਮੀ ਕਹਿਣ ਲੱਗੀ, ਗਰਮੀ ਆ ਪੁੱਤ, ਤੂੰ ਸਾਡੇ ਆਉਂਦਿਆਂ ਤੱਕ ਇੱਥੇ ਹੀ ਰਹੀਂ, ਫੌਜੀ ਨੇ ਤਾਂ ਚਲੇ ਜਾਣਾ, ਤੇਰੀ ਭਾਬੀ ਨੂੰ ਇਕੱਲੀ ਨੂੰ ਕੰਮ ਦਾ ਔਖਾ ਹੋ ਜਾਊਗਾ, ਬੇਬੇ ਤੋਂ ਤਾਂ ਕੰਮ ਹੁੰਦਾ ਨਹੀਂ। ਮੈਂ ਕਿਹਾ, ਕੋਈ ਗੱਲ ਨਹੀਂ ਮਾਮੀ, ਤੁਸੀਂ ਬੇਫਿਕਰ ਹੋ ਕੇ ਜਾਓ। ਮਾਮਾ ਮਾਮੀ ਹਜ਼ੂਰ ਸਾਹਿਬ ਚਲੇ ਗਏ। ਮੈਂ ਮਾਮੇ ਦੇ ਪੋਤਰੇ ਦਾ ਬੜਾ ਮੋਹ ਕਰਦਾ ਸੀ। ਰਾਤ ਨੂੰ ਮੈਂ ਨਾਨੀ ਦੇ ਕਮਰੇ ਵਿੱਚ ਹੀ ਸੌਂ ਜਾਂਦਾ ਸੀ ਅਤੇ ਮਾਮੇ ਦੇ ਪੋਤਰੇ ਨੂੰ ਆਪਣੇ ਨਾਲ ਲੈ ਕੇ ਸੌਂਦਾ। ਰਾਤ ਨੂੰ ਦਸ ਕੁ ਵਜੇ ਮੁੰਡੇ ਨੇ ਪਾਣੀ ਮੰਗਿਆ। ਮੈਂ ਪਾਣੀ ਲੈਣ ਲਈ ਉੱਠਿਆ। ਮੈਂ ਦੇਖਿਆ ਕਿ ਫੌਜੀ ਅਤੇ ਭਾਬੀ ਗੱਲਾਂ ਕਰੀ ਜਾਂਦੇ ਸੀ। ਮੈਂ ਗਾ ਗੇਟ ਕੋਲ ਖੜ੍ਹ ਕੇ ਉਹਨਾਂ ਦੀਆਂ ਗੱਲਾਂ ਸੁਣਨ ਲੱਗਾ। ਭਾਬੀ ਕਹਿ ਰਹੀ ਸੀ, ਬੱਸ ਕਰ ਫੌਜੀਆ, ਹੁਣ ਤਾਂ ਬਹੁਤ ਹੋ ਗਿਆ। ਕਹਿੰਦਾ, ਆਹੀ ਚਾਰ ਦਿਨ ਐ, ਐਵੇਂ ਨਾ ਨਾਂਹ ਨਾ ਕਰਿਆ ਕਰ।
ਮੈਨੂੰ ਐਵੇਂ ਬਾਹਲੀ ਰੋਕ ਟੋਕ ਨਾ ਕਰਿਆ ਕਰ, ਮੇਰਾ ਸਾਥ ਦਿਆ ਕਰ। ਭਾਬੀ ਕਹਿਣ ਲੱਗੀ, ਸਾਥ ਤਾਂ ਮੈਂ ਤੇਰਾ ਪੂਰਾ ਹੀ ਦੇ ਰਹੀ ਹਾਂ, ਤਾਂ ਹਰ ਰੋਜ਼ ਮੇਰੇ ਨਾਲ ਕਿੰਨੀ ਕਿੰਨੀ ਵਾਰ ਕਰ ਲੈਂਦਾ। ਇਹ ਕਹਿ ਕੇ ਭਾਬੀ ਹੱਸ ਪਈ। ਮੈਨੂੰ ਬਾਹਰ ਖੜ੍ਹੇ ਨੂੰ ਉਹਨਾਂ ਦੀਆਂ ਗੱਲਾਂ ਸੁਣ ਕੇ ਬੜਾ ਚੰਗਾ ਲੱਗ ਰਿਹਾ ਸੀ। ਇੰਨੇ ਟਾਈਮ ਨੂੰ ਨਾਨੀ ਨੇ ਆਵਾਜ਼ ਦਿੱਤੀ ਅਤੇ ਮੈਂ ਭੱਜ ਕੇ ਪਾਣੀ ਦਾ ਗਲਾਸ ਲੈ ਕੇ ਕਮਰੇ 'ਚ ਚਲਾ ਗਿਆ। ਪਰ ਫਿਰ ਮੇਰਾ ਦਿਲ ਕਰਦਾ ਸੀ ਮੈਂ ਉਹਨਾਂ ਦੀਆਂ ਗੱਲਾਂ ਸੁਣਾਂ, ਪਰ ਮੁੰਡੇ ਨੇ ਮੇਰੇ ਢਿੱਡ ਉੱਤੋਂ ਦੀ ਗਲਵੱਕੜੀ ਪਾ ਲਈ, ਜਿਸ ਕਰਕੇ ਮੈਂ ਉੱਠ ਨਹੀਂ ਸਕਦਾ ਸੀ। ਅਗਲੇ ਦਿਨ ਮੈਂ ਮੁੰਡੇ ਨੂੰ ਦਿਨੇ ਨਾ ਸੌਣ ਦਿੱਤਾ ਅਤੇ ਰਾਤ ਨੂੰ ਮੈਨੂੰ ਪਤਾ ਸੀ ਇਹਨੇ ਮੇਰੇ ਨਾਲ ਹੀ ਪੈਣਾ ਹੈ। ਉਹਨੂੰ ਮੈਂ ਟਾਈਮ ਨਾਲ ਹੀ ਸਵਾ ਦਿੱਤਾ ਅਤੇ ਆਪ ਵੀ ਅੱਖਾਂ ਮੀਚ ਕੇ ਪੈ ਗਿਆ। ਨਾਨੀ ਨੂੰ ਲੱਗਿਆ ਇਹ ਚਾਚਾ ਭਤੀਜਾ ਸੌਂ ਗਏ ਨੇ। ਨਾਨੀ ਨੇ ਲਾਈਟ ਬੰਦ ਕੀਤੀ। ਮੈਂ ਨਾਨੀ ਤੋਂ ਚੋਰੀ ਹੌਲੀ ਕੁ ਦੇਣੇ ਉੱਠ ਕੇ ਫਿਰ ਭਾਬੀ ਤੇ ਬਾਈ ਦੀਆਂ ਗੱਲਾਂ ਸੁਣਨ ਚਲਾ ਗਿਆ। ਮੈਨੂੰ ਉਹਨਾਂ ਦੀਆਂ ਗੱਲਾਂ ਸੁਣ ਕੇ ਬੜਾ ਸਰੂਰ ਜਿਹਾ ਚੜ੍ਹਦਾ ਸੀ। ਅੱਜ ਉਹ ਹੌਲੀ ਬੋਲ ਰਹੇ ਸੀ, ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਕੀ ਗੱਲਾਂ ਕਰਦੇ ਨੇ। ਮੈਂ ਦਰਵਾਜ਼ੇ ਦੇ ਨਾਲ ਕੰਨ ਲਾ ਕੇ ਉਹਨਾਂ ਦੀਆਂ ਗੱਲਾਂ ਸੁਣਨ ਲੱਗਿਆ। ਇੰਨੇ ਨੂੰ ਅੰਦਰੋਂ ਦਰਵਾਜ਼ਾ ਖੁੱਲ੍ਹ ਗਿਆ। ਭਾਬੀ ਨੇ ਮੈਨੂੰ ਦੇਖ ਲਿਆ, ਕਹਿਣ ਲੱਗੀ, ਗੁਰਮੇਲ ਤੂੰ ਇੱਥੇ ਕੀ ਕਰਦਾ? ਮੈਂ ਕਿਹਾ, ਕੁਝ ਨਹੀਂ ਭਾਬੀ, ਪਾਣੀ ਪੀਣ ਜਾਂਦਾ ਸੀ। ਪਰ ਭਾਬੀ ਨੂੰ ਪਤਾ ਲੱਗ ਗਿਆ ਸੀ ਮੈਂ ਉਹਨਾਂ ਦੀਆਂ ਗੱਲਾਂ ਸੁਣ ਰਿਹਾ। ਭਾਬੀ ਕੁਝ ਨਾ ਬੋਲੀ। ਪਰ ਅਗਲੇ ਦਿਨ ਵੀ ਮੈਨੂੰ ਡਰ ਲੱਗ ਰਿਹਾ ਸੀ ਕਿਤੇ ਭਾਬੀ ਨਾਨੀ ਨੂੰ ਸਾਰੀਆਂ ਗੱਲਾਂ ਨਾ ਦੱਸ ਦੇਵੇ। ਮੈਂ ਖੜ੍ਹ ਕੇ ਉਹਨਾਂ ਦੀਆਂ ਗੱਲਾਂ ਸੁਣਦਾ। ਪਰ ਅਗਲੇ ਦਿਨ ਫੌਜੀ ਨੇ ਵਾਪਸ ਜਾਣਾ ਸੀ, ਇਸ ਕਰਕੇ ਭਾਬੀ ਉੱਧਰ ਹੀ ਰੁੱਝੀ ਸੀ ਉਸ ਦੀਆਂ ਤਿਆਰੀਆਂ ਵਿੱਚ। ਬਾਈ ਨੇ ਸ਼ਾਮ ਨੂੰ ਚਾਰ ਕੁ ਵਜੇ ਘਰੋਂ ਤੁਰਨਾ ਸੀ। ਮੈਨੂੰ ਕਹਿਣ ਲੱਗਾ, ਗੁਰਮੇਲ ਤੂੰ ਸਾਡੇ ਨਾਲ ਚੱਲੀਂ, ਮੁੜਦਾ ਹੋਇਆ ਗੱਡੀ ਲੈ ਆਈਂ, ਕਿਉਂਕਿ ਤੇਰੀ ਭਾਬੀ ਕਾਫੀ ਟਾਈਮ ਦੀ ਕਹਿ ਰਹੀ ਹੈ ਕਿ ਮੈਂ ਤੁਹਾਨੂੰ ਚੜ੍ਹਾਉਣ ਜਾਵਾਂਗੀ। ਅੱਜ ਮੈਂ ਇਸ ਨੂੰ ਨਾਲ ਲੈ ਕੇ ਜਾਣਾ। ਅੱਗੇ ਡੈਡੀ ਹੁੰਦੇ ਆ, ਮੈਂ ਵੀ ਥੋੜ੍ਹਾ ਸੰਗ ਜਾਂਦਾ ਹਾਂ, ਇਸ ਵਾਰ ਉਹ ਨਹੀਂ ਹੈ ਅਤੇ ਮੈਂ ਤੇਰੀ ਭਾਬੀ ਨੂੰ ਨਾਲ ਲੈ ਕੇ ਜਾਵਾਂਗਾ। ਮੈਂ ਕਿਹਾ, ਠੀਕ ਆ ਬਾਈ। ਅਸੀਂ ਚਾਰ ਕੁ ਵਜੇ ਬਾਈ ਨੂੰ ਚੜ੍ਹਾਉਣ ਲਈ ਘਰੋਂ ਤੁਰ ਪਏ। ਪੰਜ ਵਜੇ ਗੱਡੀ ਆ ਗਈ। ਅਸੀਂ ਬਾਈ ਨੂੰ ਚੜ੍ਹਾ ਕੇ ਵਾਪਸ ਪਿੰਡ ਵੱਲ ਆ ਰਹੇ ਸੀ ਕਿ ਰਸਤੇ ਵਿੱਚ ਭਾਬੀ ਮੈਨੂੰ ਕਹਿਣ ਲੱਗੀ, ਗੁਰਮੇਲ ਹੁਣ ਮੈਨੂੰ ਦੱਸ ਕਿ ਰਾਤੀਂ ਸਾਡੇ ਕਮਰੇ ਅੱਗੇ ਖੜ੍ਹਾ ਕੀ ਗੱਲਾਂ ਸੁਣਦਾ ਸੀ? ਮੈਂ ਕਿਹਾ, ਕੁਝ ਨਹੀਂ ਭਾਬੀ। ਉਹ ਕਹਿੰਦੀ, ਦੱਸ ਸੱਚ ਸੱਚ। ਮੈਂ ਕਿਹਾ, ਜੋ ਤੁਸੀਂ ਗੱਲਾਂ ਸੁਣਦੇ ਸੀ, ਜਦੋਂ ਤੁਸੀਂ ਕੁਝ ਕੁਝ ਕਰਦੇ ਸੀ ਤਾਂ ਮੈਨੂੰ ਬੜਾ ਚੰਗਾ ਲੱਗਦਾ ਸੀ। ਭਾਬੀ ਕਹਿਣ ਲੱਗੀ, ਸੱਚੀ? ਮੈਂ ਕਿਹਾ, ਹਾਂ। ਇਸ ਤਰ੍ਹਾਂ ਗੱਲਾਂ ਬਾਤਾਂ ਕਰਦੇ ਘਰ ਆ ਗਿਆ। ਘਰ ਆ ਕੇ ਮੈਂ ਕਿਹਾ, ਭਾਬੀ ਮੈਨੂੰ ਪਿਆਸ ਲੱਗੀ ਆ, ਪਾਣੀ ਪਿਆ ਦੇ। ਭਾਬੀ ਕਹਿੰਦੀ, ਤੇਰੀ ਪਿਆਸ ਇਸ ਪਾਣੀ ਨਾਲ ਨਹੀਂ ਬੁਝਣੀ, ਤੇਰੇ ਲਈ ਤਾਂ ਹੋਰ ਹੀ ਪਾਣੀ ਦਾ ਇੰਤਜ਼ਾਮ ਕਰਨਾ ਪੈਣਾ। ਇੰਨਾ ਕਹਿ ਕੇ ਭਾਬੀ ਹੱਸ ਪਈ। ਮੈਂ ਵੀ ਮਸ਼ਕਰਿਆਂ ਜਿਹੇ ਹੱਸ ਪਿਆ। ਭਾਬੀ ਰਾਤ ਦੀ ਰੋਟੀ ਦੀ ਤਿਆਰੀ ਕਰਨ ਲੱਗ ਪਈ। ਮੈਂ ਉਸ ਕੋਲ ਰਸੋਈ ਵਿੱਚ ਚਲਾ ਗਿਆ। ਉਹ ਕਹਿਣ ਲੱਗੀ, ਕੀ ਗੱਲ, ਮੈਨੂੰ ਲੱਗਦਾ ਤੈਨੂੰ ਜ਼ਿਆਦਾ ਹੀ ਭੁੱਖ ਲੱਗੀ ਹੈ। ਮੈਂ ਕਿਹਾ, ਭਾਬੀ ਜਿਹੜੀ ਭੁੱਖ ਮੈਨੂੰ ਲੱਗੀ ਆ ਉਹ ਤਾਂ ਤੁਸੀਂ ਹੀ ਮਿਟਾ ਸਕਦੇ ਹੋ। ਭਾਬੀ ਕਹਿਣ ਲੱਗੀ, ਥੋੜ੍ਹਾ ਟਾਈਮ ਹੋਰ ਵੇਟ ਕਰ ਲੈ। ਮੈਂ ਕਿਹਾ, ਉਹੀ ਤਾਂ ਹੁੰਦਾ ਨਹੀਂ। ਇੰਨਾ ਕਹਿ ਕੇ ਮੈਂ ਭਾਬੀ ਦੇ ਚੁੰਡੀ ਵੱਢ ਦਿੱਤੀ। ਭਾਬੀ ਨੇ ਪਿਆਰ ਨਾਲ ਮੇਰੇ ਮੂੰਹ 'ਤੇ ਹਲਕਾ ਜਿਹਾ ਥੱਪੜ ਲਾ ਦਿੱਤਾ। ਉਸ ਤੋਂ ਬਾਅਦ ਮੈਂ ਨਾਨੀ ਨੂੰ ਰੋਟੀ ਫੜਾਈ ਅਤੇ ਫਿਰ ਰੋਟੀ ਖਾਣ ਤੋਂ ਬਾਅਦ ਜਿੰਨਾ ਟਾਈਮ ਭਾਬੀ ਰੋਟੀ ਖਾਣ ਲੱਗੀ, ਓਨੇ ਟਾਈਮ ਨਾਨੀ ਨੂੰ ਉਸਦੇ ਕਮਰੇ ਵਿੱਚ ਛੱਡ ਕੇ ਆਇਆ। ਮੈਂ ਨਾਨੀ ਨੂੰ ਕਹਿ ਦਿੱਤਾ ਸੀ ਕਿ ਨਾਨੀ, ਜਿੰਨੇ ਦਿਨ ਹੁਣ ਮਾਮਾ ਮਾਮੀ ਨਹੀਂ ਆਉਂਦੇ, ਮੈਂ ਉੱਪਰ ਚੁਬਾਰੇ 'ਚ ਸੌਂ ਜਾਇਆ ਕਰੂੰਗਾ, ਕਿਉਂਕਿ ਉੱਪਰ ਸਾਰੀ ਵਿੜਕ ਰਹਿੰਦੀ ਹੈ। ਪਹਿਲਾਂ ਤਾਂ ਫੌਜੀ ਘਰੇ ਸੀ, ਆਪਾਂ ਨੂੰ ਕੋਈ ਫਿਕਰ ਨਹੀਂ ਸੀ। ਅੱਜ ਉਹ ਚਲਾ ਗਿਆ ਹੈ, ਇਸ ਕਰਕੇ ਮੈਂ ਨਿਗਾਹ ਰੱਖਾਂਗਾ। ਨਾਨੀ ਕਹਿਣ ਲੱਗੀ, ਠੀਕ ਹੈ। ਮੈਂ ਭਾਬੀ ਨੂੰ ਕਿਹਾ, ਭਾਬੀ ਅੱਜ ਘੁੱਟ ਕੁ ਚਾਹ ਬਣਾ ਦੇ, ਨਹੀਂ ਤਾਂ ਐਵੇਂ ਰਾਤ ਨੂੰ ਨੀਂਦ ਆਉਣ ਲੱਗ ਜਾਊਗੀ। ਭਾਬੀ ਕਹਿਣ ਲੱਗੀ, ਨਹੀਂ, ਤੈਨੂੰ ਮੈਂ ਨੀਂਦ ਨਹੀਂ ਆਉਣ ਦਿੰਦੀ, ਬੇਫਿਕਰ ਹੋ ਕੇ ਜਾ। ਮੈਂ ਕਿਹਾ, ਦੱਸੋ ਮੈਂ ਕਿੰਨੇ ਵਜੇ ਤੁਹਾਡੇ ਕਮਰੇ 'ਚ ਆਵਾਂ? ਭਾਬੀ ਕਹਿਣ ਲੱਗੀ, ਨਹੀਂ, ਤੂੰ ਮੇਰੇ ਕਮਰੇ 'ਚ ਨਾ ਆਈਂ, ਮੁੰਡਾ ਉੱਠ ਖੜੂਗਾ, ਮੈਂ ਹੀ ਉੱਪਰ ਤੇਰੇ ਕਮਰੇ ਵਿੱਚ ਆ ਜਾਵਾਂਗੀ। ਮੈਂ ਭਾਬੀ ਦੀਆਂ ਗੱਲਾਂ ਸੁਣ ਕੇ ਬੜਾ ਹੈਰਾਨ ਸੀ ਕਿ ਭਾਬੀ ਤਾਂ ਆਪ ਹੀ ਬਹੁਤ ਉਤਾਵਲੀ ਹੋਈ ਫਿਰਦੀ ਹੈ। ਮੈਂ ਉੱਪਰ ਕਮਰੇ ਵਿੱਚ ਪੈ ਗਿਆ। ਭਾਬੀ ਨੇ ਮੈਨੂੰ ਕਿਹਾ ਕਿ ਕੁੰਡੀ ਨਾ ਲਾਈਂ, ਦਰਵਾਜ਼ਾ ਖੁੱਲ੍ਹਾ ਰੱਖੀਂ। ਦਸ ਕੁ ਵਜੇ ਦੇ ਕਰੀਬ ਭਾਬੀ ਮੇਰੇ ਕਮਰੇ ਵਿੱਚ ਆਈ। ਭਾਬੀ ਦੇ ਬੜੀ ਸੋਹਣੀ ਡਰੈਸ ਪਾਈ ਹੋਈ ਸੀ। ਉਹ ਡਰੈਸ ਵਿੱਚ ਭਾਬੀ ਇੰਨੀ ਹੌਟ ਲੱਗ ਰਹੀ ਸੀ ਕਿ ਮੇਰਾ ਦਿਲ ਕਰਦਾ ਸੀ ਫਟਾਫਟ ਫੜ ਕੇ ਇਹਨੂੰ ਬੈੱਡ 'ਤੇ ਸੁੱਟ ਲਵਾਂ। ਪਰ ਭਾਬੀ ਬੜੇ ਰੋਮਾਂਟਿਕ ਅੰਦਾਜ਼ ਨਾਲ ਮੇਰੇ ਕੋਲ ਆ ਕੇ ਬੈਠੀ, ਮੇਰੀਆਂ ਗੱਲ੍ਹਾਂ ਨੂੰ ਟੱਚ ਕਰਦੀ ਮੇਰੀਆਂ ਗੱਲ੍ਹਾਂ 'ਤੇ ਉਂਗਲੀ ਫੇਰਨ ਲੱਗ ਪਈ। ਕਹਿਣ ਲੱਗੀ, ਮੈਂ ਤਾਂ ਕਦੋਂ ਦੀ ਤੇਰੀ ਦੀਵਾਨੀ ਸੀ, ਮੈਨੂੰ ਤੇਰਾ ਭੋਲਾ ਭਾਲਾ ਜਿਹਾ ਚਿਹਰਾ ਬੜਾ ਚੰਗਾ ਲੱਗਦਾ ਸੀ। ਮੈਂ ਤੇਰੇ ਨਾਲ ਹੀ ਸਭ ਕੁਝ ਕਰਨਾ ਚਾਹੁੰਦੀ ਸੀ, ਪਰ ਮੈਨੂੰ ਸਮਝ ਨਹੀਂ ਆਉਂਦੀ ਸੀ ਤੈਨੂੰ ਕਿੱਦਾਂ ਕਹਾਂ। ਉਹ ਤਾਂ ਚਲੋ ਚੰਗਾ ਹੋਇਆ ਸਾਡੀਆਂ ਗੱਲਾਂ ਤੂੰ ਸੁਣਦਾ ਸੀ ਅਤੇ ਮੈਨੂੰ ਪਤਾ ਲੱਗ ਗਿਆ, ਮੈਂ ਗੱਲ ਨੂੰ ਅੱਗੇ ਵਧਾ ਸਕੀ। ਨਹੀਂ ਤਾਂ ਤੈਨੂੰ ਪਤਾ ਹੀ ਹੈ ਕਿ ਤੇਰਾ ਭਰਾ ਫੌਜ ਵਿੱਚ ਚਲਾ ਜਾਂਦਾ ਹੈ, ਸੱਤ ਅੱਠ ਮਹੀਨੇ ਵਾਪਸ ਨਹੀਂ ਆਉਂਦਾ। ਪਤਾ ਮੈਂ ਉਦੋਂ ਪਿੱਛੋਂ ਕਿੰਨਾ ਤਰਸ ਜਾਂਦੀ ਹਾਂ, ਮੇਰੇ ਅੰਦਰਲੀ ਤੜਫ ਮੈਨੂੰ ਟਿਕਣ ਨਹੀਂ ਦਿੰਦੀ। ਮੇਰਾ ਵੀ ਦਿਲ ਕਰਦਾ ਹੈ ਮੇਰੇ ਘਰ ਵਾਲਾ ਮੇਰੇ ਕੋਲ ਹੋਵੇ, ਹਰ ਰੋਜ਼ ਮੇਰੇ ਨਾਲ ਸੰਬੰਧ ਬਣਾਏ। ਕਹਿਣ ਲੱਗਾ ਲੱਗੀ, ਗੁਰਮੇਲ, ਮੈਂ ਤਾਂ ਕਹਿੰਦੀ ਹਾਂ ਕੋਈ ਫੌਜੀ ਨਾਲ ਵਿਆਹ ਨਾ ਕਰਵਾਵੇਂ, ਕਿਉਂਕਿ ਫੌਜੀ ਦੀ ਜਵਾਨੀ ਤਾਂ ਇੱਦਾਂ ਤਰਸਦਿਆਂ ਹੀ ਲੰਘ ਜਾਂਦੀ ਅਤੇ ਉੱਥੇ ਫੌਜਣਾਂ ਤਰਸੀ ਜਾਂਦੀਆਂ ਨੇ। ਇੱਥੇ ਇਸ ਤਰ੍ਹਾਂ ਹੀ ਇਕੱਲਾਪਣ ਵੱਢ ਵੱਢ ਖਾਣ ਨੂੰ ਆਉਂਦਾ ਹੈ। ਬੰਦਾ ਕਿੰਨਾ ਕੁ ਚਿਰ ਆਪਣੇ ਅੰਦਰ ਦੀ ਅੱਗ ਨੂੰ ਸਮਾਉਂਦਾ ਰਹੂਗਾ? ਕਦੀ ਨਾ ਕਦੀ ਤਾਂ ਉਹ ਭਾਂਬੜ ਬਣ ਹੀ ਜਾਂਦੀ ਹੈ। ਦਿਲ ਕਰਦਾ ਹੈ ਕਿ ਕਿਸੇ ਮੁੱਛ ਫੁੱਟ ਗੱਭਰੂ ਦੇ ਨਾਲ ਇਸ ਅੱਗ ਨੂੰ ਬੁਝਾਇਆ ਜਾਵੇ। ਮੈਂ ਤਾਂ ਕਹਿੰਦੀ ਹਾਂ ਕਿ ਹੁਣ ਮੇਰੇ ਚੰਗੇ ਕਰਮ ਸੀ ਜਿਹੜਾ ਤੂੰ ਇੱਥੇ ਆ ਗਿਆ, ਹੁਣ ਆਪਣੀ ਯਾਰੀ ਪੈ ਗਈ ਅਤੇ ਹੁਣ ਤੂੰ ਇੱਥੇ ਛੇਤੀ ਹੀ ਗੇੜਾ ਮਾਰ ਜਾਇਆ ਕਰੀਂ। ਮੈਂ ਕਿਹਾ, ਠੀਕ ਆ ਭਾਬੀ।
ਇਹ ਬਸ ਗੱਲਾਂ ਵਿੱਚ ਹੀ ਟਾਈਮ ਲੰਘਾਵੇਂਗੀ? ਕਿੰਨਾ ਸੋਹਣਾ ਮੌਕਾ ਮਿਲਿਆ ਆਪਾਂ ਨੂੰ, ਮੌਕਾ ਨਹੀਂ ਗਵਾਉਣਾ ਆਪਾਂ। ਇੰਨਾ ਕਹਿ ਕੇ ਮੈਂ ਭਾਬੀ ਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ ਅਤੇ ਭਾਬੀ ਨੇ ਵੀ ਮੈਨੂੰ ਘੁੱਟ ਕੇ ਗਲਵੱਕੜੀ ਪਾ ਲਈ ਅਤੇ ਫਿਰ ਅਸੀਂ ਇੱਕ ਦੂਜੇ ਦੇ ਰੰਗ ਵਿੱਚ ਰੰਗੇ ਗਏ। ਮੈਂ ਹੈਰਾਨ ਸੀ, ਮੇਰੇ ਬੋਲਣ ਤੋਂ ਪਹਿਲਾਂ ਹੀ ਭਾਬੀ ਨੇ ਪੂਰੀ ਤਿਆਰੀ ਕਰ ਲਈ ਸੀ। ਮੈਨੂੰ ਸੱਚੀਂ ਭਾਬੀ ਦੇ ਨਾਲ ਬੜਾ ਸਵਾਦ ਆਇਆ ਸੀ। ਭਾਬੀ ਵੀ ਬਹੁਤ ਖੁਸ਼ ਹੋਈ ਸੀ। ਭਾਬੀ ਨੇ ਮੈਨੂੰ ਸਾਰੀ ਰਾਤ ਬਹੁਤ ਖੁਸ਼ ਰੱਖਿਆ ਅਤੇ ਰਾਤ ਮੇਰੇ ਨਾਲ ਲੰਘਾਈ। ਸਵੇਰੇ ਤਿੰਨ ਕੁ ਵਜੇ ਆਪਣੇ ਕਮਰੇ ਵਿੱਚ ਚਲੀ ਗਈ। ਕਹਿਣ ਲੱਗੀ, ਚਾਰ ਕੁ ਵਜੇ ਮੁੰਡਾ ਉੱਠ ਖੜ੍ਹਦਾ ਹੁੰਦਾ, ਐਵੇਂ ਮੁੜ ਕੇ ਉੱਠ ਕੇ ਰੋਈ ਜਾਊਗਾ। ਮੈਂ ਭਾਬੀ ਨੂੰ ਬਾਹਾਂ ਵਿੱਚ ਲਿਆ ਅਤੇ ਕਹਿਣ ਲੱਗਿਆ, ਭਾਬੀ ਇੱਕ ਵਾਰ ਹੋਰ। ਕਹਿਣ ਲੱਗੀ, ਕੋਈ ਗੱਲ ਨਹੀਂ, ਆਪਾਂ ਨੂੰ ਕੱਲ੍ਹ ਨੂੰ ਫਿਰ ਮੌਕਾ ਮਿਲ ਮਿਲ ਜਾਊਗਾ ਅਤੇ ਨਾਲੇ ਅੱਜ ਜੇ ਦਿਨੇ ਮੌਕਾ ਮਿਲਿਆ ਤਾਂ ਆਪਾਂ ਉਹ ਨਹੀਂ ਗਵਾਉਣਾ। ਇੰਨਾ ਕਹਿ ਕੇ ਭਾਬੀ ਆਪਣੇ ਕਮਰੇ ਵਿੱਚ ਚਲੀ ਗਈ। ਮੈਂ ਉਹਨਾਂ ਹਸੀਨ ਪਲਾਂ ਨੂੰ ਯਾਦ ਕਰਦਾ ਹੋਇਆ ਪਤਾ ਨਹੀਂ ਕਦੋਂ ਸੌਂ ਗਿਆ ਅਤੇ ਸਵੇਰੇ ਸੱਤ ਵਜੇ ਮੇਰੀ ਨਾਨੀ ਨੇ ਮੈਨੂੰ ਆਵਾਜ਼ ਮਾਰੀ, ਗੁਰਮੇਲ, ਬਹੁਤ ਵੱਡਾ ਦਿਨ ਆ ਗਿਆ ਪੁੱਤ, ਉੱਠ ਕੇ ਚਾਹ ਪੀ ਲੈ। ਮੈਂ ਚਾਹ ਪਾਣੀ ਪੀਤਾ ਅਤੇ ਭਾਬੀ ਮੇਰੇ ਵੱਲ ਵੇਖ ਕੇ ਹੱਸ ਰਹੀ ਸੀ। ਬਸ ਫਿਰ ਮੇਰਾ ਅਤੇ ਭਾਬੀ ਦਾ ਇਹ ਸਿਲਸਿਲਾ ਹਰ ਰੋਜ਼ ਚੱਲਦਾ ਰਿਹਾ। ਮਾਮਾ ਮਾਮੀ ਵੀ ਵਾਪਸ ਆ ਚੁੱਕੇ ਸੀ, ਪਰ ਅਸੀਂ ਉਹਨਾਂ ਤੋਂ ਅੱਖ ਬਚਾ ਹੀ ਲੈਂਦੇ ਸੀ। ਮੇਰਾ ਵੀ ਪਿੰਡ ਜਾਣ ਨੂੰ ਦਿਲ ਨਹੀਂ ਕਰਦਾ ਸੀ। ਭਾਬੀ ਮੈਨੂੰ ਕਹਿਣ ਲੱਗੀ, ਜੇ ਭੂਆ ਜੀ ਦਾ ਫੋਨ ਆਇਆ ਤਾਂ ਤੂੰ ਕੋਈ ਬਹਾਨਾ ਮਾਰ ਦੀਂ, ਨਹੀਂ ਫਿਰ ਮੈਂ ਕਹਿ ਦੂੰਗੀ ਕਿ ਭੂਆ ਜੀ ਗੁਰਮੇਲ ਬਿਨਾਂ ਤਾਂ ਮੁੰਡਾ ਨਹੀਂ ਜੀਅ ਲਾਉਂਦਾ, ਹਜੇ ਇਹਦੇ ਡੈਡੀ ਨੂੰ ਗਏ ਨੂੰ ਥੋੜ੍ਹਾ ਟਾਈਮ ਹੀ ਹੋਇਆ, ਹਫ਼ਤਾ ਦਸ ਦਿਨ ਹੋਰ ਲੈ ਰਹਿ ਲੈਣ ਦਿਓ, ਫਿਰ ਆ ਜਾਊਗਾ। ਮੰਮੀ ਦਾ ਫੋਨ ਆਇਆ ਤਾਂ ਭਾਬੀ ਨੇ ਕਹਿ ਦਿੱਤਾ। ਮੰਮੀ ਮੰਨ ਗਈ। ਪਰ ਚਾਰ ਕੁ ਦਿਨਾਂ ਬਾਅਦ ਫਿਰ ਮੰਮੀ ਨੇ ਮੈਨੂੰ ਫੋਨ ਕੀਤਾ, ਕਹਿਣ ਲੱਗੀ, ਗੁਰਮੇਲ ਤੂੰ ਕੱਲ੍ਹ ਨੂੰ ਪਿੰਡ ਆ ਜਾਈਂ, ਤੇਰੇ ਲਈ ਰਿਸ਼ਤਾ ਆਇਆ ਹੈ, ਕੁੜੀ ਟੀਚਰ ਲੱਗੀ ਹੈ ਸਰਕਾਰੀ। ਮੰਮੀ ਦੀ ਇਹ ਗੱਲ ਸੁਣ ਕੇ ਮੈਨੂੰ ਬੜਾ ਅਜੀਬ ਜਿਹਾ ਲੱਗਿਆ, ਕਿਉਂਕਿ ਮੈਂ ਹਜੇ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਸੀ। ਮੈਂ ਤਾਂ ਭਾਬੀ ਨਾਲ ਹੀ ਨਜ਼ਾਰੇ ਲੈਣਾ ਚਾਹੁੰਦਾ ਸੀ। ਮੈਂ ਮੰਮੀ ਨੂੰ ਕਿਹਾ, ਮੈਂ ਤੁਹਾਡੇ ਨਾਲ ਬਾਅਦ ਵਿੱਚ ਗੱਲ ਕਰਦਾ ਹਾਂ। ਇੰਨਾ ਕਹਿ ਕੇ ਮੈਂ ਫੋਨ ਕੱਟ ਦਿੱਤਾ ਅਤੇ ਭਾਬੀ ਨੂੰ ਸਾਰੀ ਗੱਲ ਦੱਸੀ। ਭਾਬੀ ਕਹਿਣ ਲੱਗੀ, ਨਾ ਨਾ, ਹਜੇ ਤੂੰ ਵਿਆਹ ਨਹੀਂ ਕਰਵਾਉਣਾ, ਜਿੱਦਾਂ ਮਰਜ਼ੀ ਭੂਆ ਜੀ ਨੂੰ ਮਨ੍ਹਾ ਕਰ, ਪਰ ਹਜੇ ਮੈਂ ਪੰਜ ਛੇ ਸਾਲ ਤੈਨੂੰ ਵਿਆਹ ਨਹੀਂ ਕਰਵਾਉਣ ਦੇਣਾ, ਕਿਉਂਕਿ ਜਿੰਨਾ ਟਾਈਮ ਮੇਰਾ ਫੌਜੀ ਰਿਟਾਇਰ ਹੋ ਕੇ ਨਹੀਂ ਆਉਂਦਾ, ਓਨਾ ਟਾਈਮ ਹੁਣ ਤੂੰ ਹੀ ਮੇਰੇ ਨਾਲ ਰਹਿਣਾ ਅਤੇ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ। ਮੈਨੂੰ ਤੇਰੇ ਬਿਨਾਂ ਰਾਤਾਂ ਕੱਢਣੀਆਂ ਬਹੁਤ ਮੁਸ਼ਕਲ ਹੋ ਜਾਣਗੀਆਂ। ਮੈਂ ਵੀ ਭਾਬੀ ਦੇ ਮਗਰ ਲੱਗ ਗਿਆ ਅਤੇ ਮੰਮੀ ਨੂੰ ਕਿਹਾ, ਮੰਮੀ ਮੈਂ ਹਜੇ ਵਿਆਹ ਨਹੀਂ ਕਰਾਉਣਾ, ਤੁਸੀਂ ਕੁੜੀ ਵਾਲਿਆਂ ਨੂੰ ਨਾਂਹ ਕਰ ਦਿਓ। ਪਰ ਮੇਰੀ ਮੰਮੀ ਜ਼ੋਰ ਪਾਈ ਜਾਂਦੇ ਸੀ। ਫਿਰ ਮੈਂ ਨਾਨੀ ਕੋਲ ਜਾ ਕੇ ਝੂਠੀ ਮੂਠੀ ਜਿਹਾ ਰੋਣ ਲੱਗ ਪਿਆ। ਮੈਂ ਕਿਹਾ, ਨਾਨੀ ਹਜੇ ਮੇਰੀ ਉਮਰ ਹੀ ਕੀ ਹੈ, ਮੇਰੇ ਮੰਮੀ ਮੈਨੂੰ ਵਿਆਹ ਲਈ ਜ਼ੋਰ ਪਾ ਰਹੇ ਨੇ, ਨਾਨੀ ਹਜੇ ਮੈਂ ਵਿਆਹ ਨਹੀਂ ਕਰਵਾਉਣਾ। ਮੇਰੇ ਮੰਮੀ ਨਾਨੀ ਦੀ ਹਰ ਗੱਲ ਮੰਨ ਲੈਂਦੇ ਸੀ। ਮੇਰੀ ਨਾਨੀ ਨੇ ਮੇਰੀ ਹਾਲਤ ਦੇਖ ਕੇ ਮੰਮੀ ਨੂੰ ਉਸੇ ਟਾਈਮ ਫੋਨ ਲਾ ਲਿਆ। ਕਹਿਣ ਲੱਗੀ, ਜੇ ਮੁੰਡਾ ਹਜੇ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਤਾਂ ਤੂੰ ਕਿਉਂ ਜ਼ੋਰ ਪਾ ਰਹੀ ਐਂ?
ਜਵਾਬ ਦੇ, ਹੁਣੇ ਕਬੀਲਦਾਰੀ 'ਚ ਕਿਉਂ ਪਾਉਣਾ ਮੁੰਡੇ ਨੂੰ? ਚਾਰ ਸਾਲ ਕਰ ਲੈਣ ਦੇ ਐਸ਼, ਕੋਈ ਨਾ ਕੁੜੀਆਂ ਦਾ ਕੋਈ ਘਾਟਾ ਨਹੀਂ ਮੇਰੇ ਪੁੱਤ ਨੂੰ, ਬਥੇਰੀਆਂ ਕੁੜੀਆਂ ਮਿਲ ਜਾਣਗੀਆਂ। ਮੰਮੀ ਨੇ ਨਾਨੀ ਦੀ ਗੱਲ ਮੰਨ ਲਈ ਤੇ ਮੇਰਾ ਪਿੰਡ ਜਾਣ ਨੂੰ ਬਿਲਕੁਲ ਦਿਲ ਨਹੀਂ ਕਰਦਾ ਸੀ, ਕਿਉਂਕਿ ਇੱਥੇ ਭਾਬੀ ਨੇ ਮੇਰੀ ਹਰ ਰਾਤ ਹਸੀਨ ਬਣਾ ਦਿੱਤੀ ਸੀ। ਭਾਬੀ ਨੂੰ ਵੀ ਮੇਰੇ ਨਾਲ ਰਾਤਾਂ ਬਿਤਾ ਕੇ ਬੜਾ ਮਜ਼ਾ ਆਉਂਦਾ ਸੀ। ਅਸੀਂ ਦੋਨੇ ਬਹੁਤ ਖੁਸ਼ ਸੀ। ਇੱਕ ਦਿਨ ਮੈਂ ਸੋਚਿਆ, ਵੀਰਾ ਤਾਂ ਭਾਬੀ ਦੇ ਵਿਆਹ ਤੋਂ ਪਹਿਲਾਂ ਹੀ ਫੌਜ ਵਿੱਚ ਸੀ, ਜਦੋਂ ਪਹਿਲਾਂ ਉਹ ਆਪਣੀ ਡਿਊਟੀ 'ਤੇ ਚਲਾ ਜਾਂਦਾ ਸੀ ਤਾਂ ਉਦੋਂ ਭਾਬੀ ਇਹ ਸਭ ਕੁਝ ਕਿਸ ਨਾਲ ਕਰਦੀ ਹੋਣੀ ਆ, ਕਿਉਂਕਿ ਭਾਬੀ ਵੱਲ ਦੇਖ ਕੇ ਨਹੀਂ ਲੱਗਦਾ ਸੀ ਕਿ ਇੱਦਾਂ ਵੀਰੇ ਬਿਨਾਂ ਸਾਰ ਲੈਂਦੀ ਹੋਊਗੀ, ਕਿਉਂਕਿ ਉਸ ਦੇ ਅੰਦਰ ਤਾਂ ਬੜੀ ਅੱਗ ਸੀ, ਜਿਸ ਨੂੰ ਮੈਂ ਮਹਿਸੂਸ ਕਰ ਚੁੱਕਾ ਸੀ। ਇੱਕ ਦਿਨ ਮੇਰਾ ਦਿਲ ਕੀਤਾ ਕਿ ਭਾਬੀ ਨੂੰ ਪੁੱਛ ਲਵਾਂ। ਰਾਤ ਨੂੰ ਜਦੋਂ ਭਾਬੀ ਮੇਰੇ ਕਮਰੇ ਵਿੱਚ ਆਈ, ਮੈਂ ਹਾਸੇ-ਹਾਸੇ ਵਿੱਚ ਪੁੱਛ ਹੀ ਲਿਆ ਕਿ ਪਹਿਲਾਂ ਇਹ ਸਭ ਕੁਝ ਕਿਸ ਨਾਲ ਕਰਦੇ ਸੀ ਜਦੋਂ ਵੀਰਾ ਚਲਾ ਜਾਂਦਾ ਸੀ? ਭਾਬੀ ਬੜੇ ਗੁੱਸੇ ਨਾਲ ਬੋਲੀ, ਕਹਿੰਦੀ, ਮੈਂ ਇਹੋ ਜਿਹੀ ਲੱਗਦੀ ਆਂ? ਤੂੰ ਤਾਂ ਚੱਲ ਘਰ ਦਾ ਹਾਂ, ਇਸ ਕਰਕੇ ਤੇਰੇ ਨਾਲ ਇਹ ਸਭ ਕੁਝ ਕਰ ਲੈਂਦੀ ਆਂ। ਅਗਲੇ ਦਿਨ ਮੰਮੀ ਦਾ ਫੋਨ ਆਇਆ। ਮੰਮੀ ਨੇ ਮੈਨੂੰ ਪਿੰਡ ਬੁਲਾਇਆ ਸੀ। ਮੰਮੀ ਕਹਿਣ ਲੱਗੀ, ਬਹੁਤ ਦਿਨ ਹੋ ਗਏ ਨੇ ਹੁਣ ਤੱਕ ਤੈਨੂੰ ਗਏ ਨੂੰ, ਪਿੰਡ ਆ ਜਾ। ਪਰ ਭਾਬੀ ਮੈਨੂੰ ਜਾਣ ਨਹੀਂ ਦਿੰਦੀ ਸੀ। ਮੈਂ ਕਿਹਾ, ਭਾਬੀ ਹੁਣ ਤਾਂ ਜਾਣਾ ਹੀ ਪੈਣਾ ਹੈ, ਕੋਈ ਗੱਲ ਨਹੀਂ, ਮੈਂ ਹਫ਼ਤੇ ਦਸ ਦਿਨਾਂ ਬਾਅਦ ਕੋਈ ਬਹਾਨਾ ਲਾ ਕੇ ਫਿਰ ਗੇੜਾ ਮਾਰ ਜਾਊਂਗਾ। ਜਦੋਂ ਮੈਂ ਪਿੰਡ ਆਉਣ ਲੱਗਾ ਤਾਂ ਭਾਬੀ ਬੜੀ ਉਦਾਸ ਸੀ। ਮੈਂ ਪਿੰਡ ਆਇਆ, ਡੈਡੀ ਕਹਿੰਦੇ, ਬਹੁਤ ਦਿਨ ਲਾ ਆਇਆ, ਵਿਹਲੀਆਂ ਖਾਧੀਆਂ ਬਹੁਤ ਤੂੰ, ਚੱਲ ਹੁਣ ਪੜ੍ਹਾਈ ਸ਼ੁਰੂ ਕਰ। ਮੈਂ ਕਾਲਜ ਜਾਣ ਲੱਗ ਪਿਆ। ਮੈਨੂੰ ਆਏ ਨੂੰ ਹਜੇ ਇੱਕ ਹਫ਼ਤਾ ਹੀ ਹੋਇਆ ਸੀ। ਇੱਕ ਦਿਨ ਜਦੋਂ ਮੈਂ ਕਾਲਜ ਤੋਂ ਵਾਪਸ ਆਇਆ ਤਾਂ ਭਾਬੀ ਤੇ ਨਾਨੀ ਸਾਡੇ ਪਿੰਡ ਆਈਆਂ ਹੋਈਆਂ ਸੀ। ਭਾਬੀ ਕਹਿਣ ਲੱਗੀ, ਗੁਰਮੇਲ, ਰੱਬ ਦੀ ਸਹੁੰ ਤੇਰੇ ਬਿਨਾਂ ਤਾਂ ਮੇਰਾ ਬਿਲਕੁਲ ਵੀ ਜੀਅ ਨਹੀਂ ਲੱਗਿਆ, ਇਸ ਕਰਕੇ ਤੈਨੂੰ ਮਿਲਣ ਮੈਨੂੰ ਆਉਣਾ ਹੀ ਪਿਆ। ਮੈਂ ਮੁੰਡੇ ਨੂੰ ਚੁੱਕ ਕੇ ਬਾਹਰ ਲੈ ਗਿਆ। ਭਾਬੀ ਵੀ ਬਹਾਨੇ ਨਾਲ ਮੇਰੇ ਪਿੱਛੇ ਆ ਗਈ। ਕਹਿਣ ਲੱਗੀ, ਵੇ ਚੰਦਰਿਆ, ਤੇਰੇ ਬਿਨਾਂ ਤਾਂ ਘਰ ਮੈਨੂੰ ਬਿਲਕੁਲ ਹੀ ਖਾਣ ਨੂੰ ਆਉਂਦਾ ਸੀ। ਕਹਿਣ ਲੱਗੀ, ਅੱਜ ਤੂੰ ਰਾਤ ਨੂੰ ਮੇਰੇ ਲਈ ਜ਼ਰੂਰ ਟਾਈਮ ਕੱਢੀਂ। ਪਹਿਲਾਂ ਹੀ ਸਭ ਕੁਝ ਕਰਨ ਲਈ ਭਾਬੀ ਤਾਂ ਤਿਆਰ ਸੀ। ਰਾਤ ਨੂੰ ਮੰਮੀ, ਨਾਨੀ ਤੇ ਭਾਬੀ ਇੱਕ ਕਮਰੇ ਵਿੱਚ ਸੌਂ ਗਈਆਂ, ਡੈਡੀ ਅਲੱਗ ਕਮਰੇ ਵਿੱਚ ਪੈ ਗਏ ਤੇ ਮੈਂ ਅਲੱਗ ਕਮਰੇ 'ਚ ਸੌਂ ਗਿਆ। ਰਾਤ ਨੂੰ ਉੱਠ ਕੇ ਭਾਬੀ ਮੇਰੇ ਕਮਰੇ 'ਚ ਆ ਗਈ। ਅਸੀਂ ਦੋਨੋਂ ਨੇ ਬਹੁਤ ਆਨੰਦ ਮਾਣਿਆ, ਪਰ ਸਾਨੂੰ ਪਤਾ ਹੀ ਨਾ ਲੱਗਾ ਕਿ ਡੈਡੀ ਨੂੰ ਜਾਗ ਆ ਗਈ। ਮੇਰੇ ਕਮਰੇ ਵਿੱਚੋਂ ਕਿਸੇ ਦੇ ਬੋਲਣ ਦੀਆਂ ਆਵਾਜ਼ਾਂ ਸੁਣ ਕੇ ਡੈਡੀ ਨੇ ਮੇਰਾ ਦਰਵਾਜ਼ਾ ਖੜਕਾਉਣਾ ਸ਼ੁਰੂ ਕਰ ਦਿੱਤਾ। ਮੈਂ ਤੇ ਭਾਬੀ ਕੰਬਣ ਲੱਗ ਪਏ।
ਦਰਵਾਜ਼ਾ ਤਾਂ ਸਾਨੂੰ ਹੁਣ ਖੋਲ੍ਹਣਾ ਹੀ ਪੈਣਾ ਸੀ। ਭਾਬੀ ਨੇ ਦਰਵਾਜ਼ਾ ਖੋਲ੍ਹਿਆ। ਮੰਮੀ ਹੁਣਾਂ ਦੀ ਵੀ ਭਾਬੀ ਭੱਜ ਕੇ ਮੰਮੀ ਹੋਰਾਂ ਦੇ ਕਮਰੇ ਵਿੱਚ ਜਾਣ ਲੱਗੀ ਤਾਂ ਡੈਡੀ ਨੇ ਭਾਬੀ ਦੀ ਬਾਂਹ ਫੜ ਲਈ। ਕਹਿਣ ਲੱਗੇ, ਰੁਕ ਜਾ ਇੱਥੇ, ਹੁਣ ਤੂੰ ਮੁੰਡੇ ਦੇ ਕਮਰੇ ਵਿੱਚ ਅੱਧੀ ਰਾਤ ਨੂੰ ਕੀ ਕਰਦੀ ਸੀ? ਭਾਬੀ ਕਹਿਣ ਲੱਗੀ, ਫੁੱਫੜ ਜੀ, ਮੇਰਾ ਫੋਨ ਨਹੀਂ ਚੱਲਦਾ ਸੀ, ਮੈਂ ਤਾਂ ਗੁਰਮੇਲ ਕੋਲੋਂ ਆਪਣਾ ਫੋਨ ਠੀਕ ਕਰਾਉਣ ਗਈ ਸੀ। ਡੈਡੀ ਕਹਿਣ ਲੱਗੇ, ਅੱਧੀ ਰਾਤ ਨੂੰ ਦਰਵਾਜ਼ੇ ਨੂੰ ਕੁੰਡੀ ਲਾਈ ਸੀ, ਕਿਹੜਾ ਫੋਨ ਠੀਕ ਕਰਵਾਉਂਦੀ ਸੀ? ਮੈਨੂੰ ਸਭ ਪਤਾ ਹੈ। ਡੈਡੀ ਨੇ ਅੰਦਰ ਵੜ ਕੇ ਮੇਰੇ ਤਿੰਨ ਚਾਰ ਥੱਪੜ ਜੜ ਦਿੱਤੇ। ਰੌਲਾ ਸੁਣ ਕੇ ਮੰਮੀ ਤੇ ਨਾਨੀ ਵੀ ਆ ਗਈਆਂ। ਮੰਮੀ ਤੇ ਨਾਨੀ ਨੇ ਮੈਨੂੰ ਤੇ ਭਾਬੀ ਨੂੰ ਬਹੁਤ ਕੁਝ ਬੋਲਿਆ ਕਿ ਤੁਹਾਨੂੰ ਸ਼ਰਮ ਨਹੀਂ ਆਉਂਦੀ ਇਹ ਸਭ ਕੁਝ ਕਰਦਿਆਂ ਨੂੰ। ਮੰਮੀ ਕਹਿਣ ਲੱਗੀ, ਤਾਂ ਹੀ ਤੂੰ ਨਾਨਕੇ ਪਿੰਡੋਂ ਆਉਂਦਾ ਨਹੀਂ ਸੀ, ਮੈਂ ਤੈਨੂੰ ਕਿੰਨੇ ਫੋਨ ਕਰਕੇ ਮਸਾਂ ਬੁਲਾਇਆ। ਭਾਬੀ ਕਹਿਣ ਲੱਗੀ, ਭੂਆ ਜੀ, ਸਾਡੇ ਕੋਲੋਂ ਗਲਤੀ ਹੋ ਗਈ ਆ। ਮੰਮੀ ਕਹਿਣ ਲੱਗੀ, ਤਾਂ ਪਹਿਲਾਂ ਸੋਚਣਾ ਸੀ, ਬਾਅਦ ਵਿੱਚ ਹੁਣ ਮਾਫ਼ੀ ਮੰਗਿਆਂ ਕੁਝ ਨਹੀਂ ਬਣਦਾ। ਭਾਬੀ ਨੇ ਬੜੀਆਂ ਮਿੰਨਤਾਂ ਕੀਤੀਆਂ। ਨਾਨੀ ਨੇ ਵੀ ਕਿਹਾ, ਧੀਏ, ਗੱਲ ਨੂੰ ਇੱਥੇ ਹੀ ਛੱਡ ਦੇ, ਮੇਰੇ ਨੂੰਹ ਪੁੱਤ ਕੋਲ ਇਹ ਗੱਲ ਨਹੀਂ ਪਹੁੰਚਣੀ ਚਾਹੀਦੀ, ਨਹੀਂ ਤਾਂ ਸਾਡੇ ਘਰ 'ਚ ਬਾਹਲਾ ਫਰਕ ਪੈ ਜੂ ਤੇ ਤੇਰੇ ਨਾਲੋਂ ਤੇਰੇ ਭਰਾ ਭਰਜਾਈ ਟੁੱਟ ਜਾਣਗੇ। ਮੰਮੀ ਨੂੰ ਵੀ ਨਾਨੀ ਦੀ ਗੱਲ ਠੀਕ ਲੱਗੀ ਤੇ ਉੱਥੇ ਹੀ ਗੱਲ 'ਤੇ ਮਿੱਟੀ ਪਾ ਦਿੱਤੀ। ਅਗਲੇ ਦਿਨ ਨਾਨੀ ਤੇ ਭਾਬੀ ਸਵਖਤੇ ਹੀ ਸੱਤ ਵਾਲੀ ਬੱਸ ਚੜ੍ਹ ਕੇ ਪਿੰਡ ਚਲੀਆਂ ਗਈਆਂ। ਬਾਅਦ ਵਿੱਚ ਵੀ ਭਾਬੀ ਮੈਨੂੰ ਫੋਨ ਕਰਕੇ ਕਹਿੰਦੀ ਹੁੰਦੀ ਸੀ ਕਿ ਆਪਾਂ ਕਿਤੇ ਬਾਹਰ ਮਿਲਾਂਗੇ, ਪਰ ਮੈਨੂੰ ਡਰ ਲੱਗਦਾ ਸੀ। ਮੈਂ ਭਾਬੀ ਨੂੰ ਮਿਲਣ ਤੋਂ ਨਾਂਹ ਕਰ ਦਿੱਤੀ। ਨਾਨਕੇ ਮੰਮੀ ਮੈਨੂੰ ਇਕੱਲੇ ਨੂੰ ਹੁਣ ਜਾਣ ਨਹੀਂ ਦਿੰਦੀ ਸੀ ਤੇ ਫਿਰ ਮੰਮੀ ਨੇ ਮੇਰਾ ਵਿਆਹ ਕਰ ਦਿੱਤਾ। ਮੈਂ ਆਪਣੇ ਘਰ ਦੀ ਕਬੀਲਦਾਰੀ ਵਿੱਚ ਉਲਝ ਗਿਆ, ਪਰ ਭਾਬੀ ਨਾਲ ਜੋ ਰਾਤਾਂ ਬਿਤਾਈਆਂ ਸੀ, ਮੈਨੂੰ ਹਜੇ ਵੀ ਯਾਦ ਨੇ। ਹੁਣ ਤਾਂ ਵੀਰਾ ਵੀ ਫੌਜ ਵਿੱਚੋਂ ਰਿਟਾਇਰ ਹੋ ਗਿਆ ਸੀ, ਘਰ ਆ ਚੁੱਕਾ ਸੀ। ਮੈਂ ਨਾਲ ਮੰਮੀ ਨਾਲ ਹੀ ਜਾਂਦਾ ਸੀ ਤੇ ਕਦੇ-ਕਦੇ ਆਪਣੇ ਘਰ ਵਾਲੀ ਨਾਲ ਤੇ ਜਵਾਕਾਂ ਨਾਲ। ਸੁਬਾਹ ਜਾਂਦਾ ਤੇ ਸ਼ਾਮ ਨੂੰ ਮੁੜ ਆਉਂਦਾ ਹੁੰਦਾ ਸੀ। ਭਾਬੀ ਹਜੇ ਵੀ ਮੇਰੇ ਵੱਲ ਵੇਖ ਕੇ ਪਿਆਰ ਨਾਲ ਹੀ ਹੱਸਦੀ ਸੀ। ਲੱਗਦਾ ਹੈ ਉਹ ਮੈਨੂੰ ਸੱਚੇ ਦਿਲੋਂ ਪਿਆਰ ਕਰਦੀ ਸੀ। ਮੈਂ ਉਸਦੇ ਦਿਲ ਵਿੱਚ ਹਜੇ ਵੀ ਵੱਸਦਾ ਸੀ, ਪਰ ਮੈਨੂੰ ਆਪਣੇ ਕੀਤੇ 'ਤੇ ਬਹੁਤ ਪਛਤਾਵਾ ਹੁੰਦਾ ਸੀ ਕਿ ਐਵੇਂ ਮੈਂ ਚਾਰ ਦਿਨਾਂ ਦੇ ਸਵਾਦ ਲਈ ਇੰਨਾ ਵਧੀਆ ਰਿਸ਼ਤਾ ਖਰਾਬ ਕਰ ਲਿਆ। ਜਿਹੜੇ ਨਾਨਕੇ ਘਰ ਮੈਂ ਹਰ ਮਹੀਨੇ ਦੋ ਮਹੀਨੇ ਬਾਅਦ ਗੇੜਾ ਮਾਰ ਆਉਂਦਾ ਸੀ, ਅੱਜ ਚਾਰ ਸਾਲ ਲੰਘ ਜਾਂਦੇ ਆ ਉਹ ਨਾਨਕੇ ਜਾਣ ਨੂੰ। ਫਿਰ ਮੈਂ ਆਪਣੇ ਮਾਂ-ਬਾਪ ਅਤੇ ਨਾਨੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਸੀ ਕਿ ਉਹਨਾਂ ਨੇ ਉਸ ਗੱਲ ਨੂੰ ਅੱਗੇ ਨਹੀਂ ਵਧਾਇਆ ਤੇ ਮੇਰੀ ਤੇ ਭਾਬੀ ਦੀ ਇੱਜ਼ਤ ਰਹਿ ਗਈ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਇਹ ਸਟੋਰੀ? ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਸਟੋਰੀ ਪਸੰਦ ਆਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਵੀਡੀਓ ਨੂੰ ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਓ। ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।